Welcome my new vlog. Good morning guys, welcome my channel. Guys, ਕਿਵੇਂ ਤੁਸੀਂ? ਹੋਪ ਕਰਦੀ ਹਾਂ ਤੁਸੀਂ ਠੀਕ ਹੋਵੋਗੇ ਤੇ ਵਧੀਆ ਹੋਵੋਗੇ। ਸਵੇਰ ਸਵੇਰ ਵਲੌਗ ਦੀ ਸ਼ੁਰੂਆਤ ਗਾਇਜ਼ ਕਿਚਨ ਤੋਂ, ਜੋ ਕਿ ਕਿਚਨ ਤੋਂ ਹੀ ਹੁੰਦੀ ਹੈ ਐਂਡ we ਤੇ ਸ਼ੁਰੂਆਤ ਵੀ। ਸੋ ਸਵੇਰ ਸਵੇਰ ਗਾਇਜ਼ ਮੈਂ ਗੋਭੀ ਕੱਟੀ ਹੈ, ਲੈ ਕੇ ਆਏ ਸੀ ਨੰਨੂ ਦੇ ਪਾਪਾ ਗੋਭੀ, ਤੇ ਗੋਭੀ ਨੂੰ ਗ੍ਰਾਈਂਡ ਕਰਨ ਲੱਗੀ ਹਾਂ ਕਿਉਂਕਿ ਗੋਭੀ ਵਾਲੀ ਬਣਾਉਣੀ ਹੈ ਰੋਟੀ। ਤੇ ਇਹਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਏਦਾਂ ਹੀ ਗ੍ਰਾਈਂਡ ਕਰ ਲੈਂਦੀ ਤੇ ਵਧੀਆ ਐ ਹੋ ਜਾਂਦੀ ਹੈ। ਕੱਦੂਕਸ ਨਹੀਂ ਲਗਾਈਦਾ ਆਪਾਂ, ਇਹਦੇ 'ਚ ਹੀ ਕਰ ਲਈਦੀ, ਬੜੀ ਸੋਹਣੀ ਹੁੰਦੀ ਹੈ। ਸੋ ਕੌਣ ਕੌਣ ਐਦਾਂ ਕਰਦਾ ਗੋਭੀ ਗ੍ਰਾਈਂਡ, ਜਰਾ ਦੱਸਿਓ ਕਮੈਂਟ। ਇੱਕ ਸਕਿੰਟ ਹੋਇਆ ਨਹੀਂ ਗਾਇਸ ਇਹਦੇ 'ਚ। ਪਤਾ ਕੀ ਗਾਇਜ਼, 1 ਮਿੰਟ ਲੱਗਦਾ ਇਹਦੇ ਵਿੱਚ, ਜਿੰਨੀ ਮਰਜ਼ੀ ਗੋਭੀ ਕਰਨੀ ਹੋਵੇ ਕਰ ਲਓ। ਆਹ ਦੇਖੋ, ਦੇਖੋ ਕਿੰਨੀ ਸੋਹਣੀ ਹੋ ਗਈ ਗੋਭੀ। ਦੇਖੋ ਗਾਇਜ਼, ਕਿੰਨੀ ਸੋਹਣੀ ਗੋਭੀ ਹੋ ਗਈ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਆਹ ਜਿਹੜੇ ਫੁੱਲ ਪਏ ਨੇ, ਆਪਾਂ ਇਹ ਵੀ ਇਸੇ ਤਰ੍ਹਾਂ ਹੀ ਕਰ ਲੈਣੇ ਨੇ। ਦੇਖੋ ਗਾਇਜ਼, ਮਿੰਟਾਂ ਵਿੱਚ ਗੋਭੀ ਹੋ ਗਈ, ਕੁਤਰੀ ਗਈ ਹੈ। ਜਿਵੇਂ ਮਰਜ਼ੀ ਰੋਟੀਆਂ ਬਣਾਓ। ਦੇਖੋ ਗਾਇਜ਼, ਮੋਟੇ ਮੋਟੇ ਕਰਕੇ ਮੈਂ ਵਿੱਚ ਗੋਭੀ ਪਾ ਦਿੱਤੀ ਹੈ, ਟੋਟੇ ਮੋਟੇ ਮੋਟੇ ਕੀਤੇ ਨੇ। ਬਸ ਗਾਇਜ਼ ਦੇਖੋ, 1 ਸਕਿੰਟ ਹੀ ਕੀਤਾ ਵਾ ਤੇ ਗੋਭੀ ਆਪਣੀ ਹੋ ਗਈ ਪੂਰੀ ਗ੍ਰਾਈਂਡ। ਦੇਖੋ ਜੀ, ਦੇਖੋ ਕਿੰਨੀ ਸੋਹਣੀ ਹੋ ਗਈ ਗੋਭੀ। ਤੇ ਬਸ ਇਹਨੂੰ ਹੁਣ ਮੈਂ ਨਿਚੋੜਾਂਗੀ ਵੀ ਗਾਇਜ਼, ਤਾਂ ਕਿ ਰੋਟੀ ਬਣਾਉਣ ਟਾਈਮ ਨਾ ਪਾਣੀ ਨਾ ਨਿਕਲੇ ਰੋਟੀ ਵਿੱਚੋਂ। ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ।
ਧਨੀਆ ਨਾਲ गोभी, गोभी की रोटी खाएगी नन्नू?
No guys, no guys, no guys.
क्यों ये रोटी नहीं खाती है? रोटी क्यों नहीं खाता है?
मैं मैगी खाता हूँ।
ये तो मैगी खाता है दीदी, ऐसा ही है ये भी।
ਹੋਰ ਕੀ, ਇਹ ਕੁੜੀ ਕੁਛ ਨਹੀਂ ਖਾਂਦੀ ਹੈਗੀ।
ਰੋਟੀ ਬਣਾਉਣ ਲੱਗੇ ਗੋਭੀ ਵਾਲੀ।
ਆਪਣੇ ਸਬਸਕ੍ਰਾਈਬਰ ਨੂੰ ਦੱਸਣ ਲੱਗੇ ਕਿ ਗੋਭੀ ਮੈਂ ਇਹਦੇ ਵਿੱਚ ਕੱਦੂਕਸ ਨਹੀਂ ਕਰਦੀ ਹੈਗੀ, ਮੈਂ ਗ੍ਰਾਈਂਡ ਕਰਦੀ ਹਾਂ। ਦੇਖੋ ਕਿੰਨੀ ਸੋਹਣੀ ਗ੍ਰਾਈਂਡ ਹੋ ਗਈ ਹੈ। ਤੇ ਚਾਕੂ ਕਿੱਥੇ ਗਿਆ ਮੇਰਾ?
ਚਾਕੂ ਇੱਥੇ।
ਆਹ ਤਿੰਨ ਹਰੀਆਂ ਮਿਰਚਾਂ ਤੇ ਇੱਕ ਲਾਲ ਮਿਰਚਾਂ ਹੈ।
ਉਹ ਗ੍ਰੀਨ ਸੀ ਨਾ, ਰੈੱਡ ਹੋ ਗਈ ਮਿਰਚ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਰੀਆਂ ਮਿਰਚਾਂ, ਠੀਕ ਹੈ। ਸੰਜੀਵ ਜੀ ਖਾਂਦੇ ਨੇ ਥੋੜ੍ਹੀ ਤਿੱਖੀ ਤਿੱਖੀ ਰੋਟੀ, ਤਿੱਖੀ ਤਿੱਖੀ ਰੋਟੀ ਖਾਂਦੇ ਨੇ ਸੰਜੀਵ ਜੀ। ਸੋ ਆਪਾਂ ਹਰੀਆਂ ਮਿਰਚਾਂ ਕਰ ਲਈਆਂ, ਠੀਕ ਹੈ। ਠੰਡ ਹੋ ਗਈ ਗਾਇਸ, ਦੇਖੋ ਸ਼ਾਲਾਂ ਨਿਕਲ
ਜ਼ਿਆਦਾ ਹੀ ਠੰਡ ਲੱਗਦੀ ਤੁਹਾਨੂੰ।
ਸ਼ਾਲਾਂ ਨਿਕਲ ਆਈਆਂ ਨੇ। ਇਸ ਤਰਫ ਆ ਜਾਓ ਤੁਸੀਂ।
ਨਹੀਂ, ਠੀਕ ਹੈ। ਇਹ ਹੁਣ ਕੀ ਕੱਟਣਗੇ ਇਹ? ਧਨੀਆ?
ਧਨੀਆ ਵਗੈਰਾ ਵੀ ਪਾਇਆ ਹੋਵੇ ਨਾ, ਫਿਰ ਰੋਟੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਜਦੋਂ ਆਪਾਂ ਬਣਾਣੀ ਹੈ, ਬਣਾਉਣ ਦਾ ਵੀ ਤਰੀਕਾ ਮੈਂ ਦੱਸਦੀ ਹਾਂ ਕਿੱਦਾਂ ਬਣਾਉਣਾ, ਠੀਕ ਹੈ ਨਾ? ਤੇ
ਦੱਸੋ, ਦੱਸੋ, ਕਿੱਦਾਂ ਰੋਟੀ ਬਣਦੀ ਹੈ, ਅੱਜ ਮੈਂ ਵੀ ਦੇਖਾਂ। ਕਦੀ ਬਣਾਈ ਤਾਂ ਹੈ ਨਹੀਂ ਰੋਟੀ।
ਲੈ।
ਸਿੱਖ ਲੈਂਦੇ ਅੱਜ।
ਦੱਸ।
ਸਿੱਖਣੀ ਚਾਹੀਦੀ ਰੋਟੀ ਬੰਦੇ ਨੂੰ।
ਕਿਸੇ ਦਿਨ ਨਾ ਚੈਲੰਜ ਕਰਿਓ ਗਾਇਜ਼, ਆਪਾਂ ਸੰਜੀਵ ਜੀ ਕੋਲੋਂ ਰੋਟੀ ਬਣਵਾਉਣੀ ਹੈ, ਠੀਕ ਹੈ?
ਹਾਂ, ਬਣਵਾਉਣੀ ਰੋਟੀ ਤੂੰ ਮੇਰੇ ਕੋਲ।
ਕਿਉਂ, ਤੁਸੀਂ ਨਹੀਂ ਬਣਾ ਸਕਦੇ?
ਨਹੀਂ।
Challenge, challenge.
ਰੋਟੀ ਤੂੰ ਹੀ ਬਣਾਉਂਦੀ ਸੋਹਣੀ ਲੱਗਦੀ ਹੈ।
ਪਾਸ ਹੋ ਗਏ ਤੇ ਠੀਕ ਆ, ਹਨਾ?
ਨਹੀਂ, ਮੈਂ ਫੇਰ ਹੀ ਠੀਕ ਆ।
ਓਹੋ, ਚੈਲੰਜ ਕਰ ਲਿਓ ਮਾੜਾ ਜਿਹਾ।
ਚੈਲੰਜ ਕਰ ਲਿਓ, ਸ਼ਰਤ ਰੱਖ ਲਿਓ ਫਿਰ ਕੋਈ, ਬਣਾ ਕੇ ਦਿਖਾ ਦੂੰਗਾ ਐਨ ਗੋਲ ਮਟੋਲ ਰੋਟੀ।
ਹਾਂ, ਬਣਵਾਣੀ ਗਾਇਜ਼ ਆਪਾਂ ਚੈਲੰਜ। ਤੁਸੀਂ ਐਗਰੀ ਹੋ ਤੇ ਯੈਸ ਲਿਖ ਦਿਓ ਕਮੈਂਟ ਕਰਕੇ ਵੀ ਇਹ ਚੈਲੰਜ ਕਰਨਾ।
ਦੱਸੋ ਗਾਇਸ। ਜੇ ਪੂਰੀ ਗੋਲ ਰੋਟੀ ਬਣ ਗਈ ਤਾਂ ਅਸੀਂ ਕੁਝ ਰੱਖਾਂਗੇ ਗਿਫਟ ਜਾਂ ਇਨਾਮ, ਜੋ ਸੁਨੈਣਾ ਮੈਨੂੰ ਦੇਗੀ। ਜੇ ਨਾ ਬਣੀ ਤਾਂ ਫਿਰ ਮੈਨੂੰ ਦੇਣਾ ਪੈਣਾ ਗਿਫਟ ਭਰਾਵਾ।
ਸਹੀ ਹੈ। ਚਲੋ ਜੀ, ਹਰੀਆਂ ਮਿਰਚਾਂ ਬਸ ਕਰਾਂ, ਮੈਂ ਤਾਂ ਲੱਗੀ ਪਈ ਆਂ ਪਾਉਣ।
ਪਾ ਦੇ, ਪਾ ਦੇ ਹਰੀਆਂ ਮਿਰਚਾਂ।
ਚੌਥੀ ਪੰਜਵੀਂ ਮਿਰਚ ਹੈ, ਬੜੀ ਹੈ, ਚਲੋ ਜੀ, ਹੁਣ ਆਪਾਂ ਦੇਖੋ ਗਾਇਸ ਕਿੰਨੀ ਵਧੀਆ, 2 ਮਿੰਟ ਲੱਗੇ, ਗਿਣਤੀ ਦੇ 2 ਮਿੰਟ, ਤੇ ਆਪਾਂ ਕਰ ਲਈ ਸਾਰੀ ਗੋਭੀ ਗ੍ਰਾਈਂਡ।
ਕੋਈ ਚੱਕਰ ਨਹੀਂ।
ਮਿੰਟ ਲੱਗਿਆ ਗਾਇਸ, ਮਿੰਟ। ਦੇਖੋ, ਚਲੋ ਜੀ, ਹੁਣ ਆਪਾਂ ਵਿੱਚ ਪਾਈਏ ਮਸਾਲੇ, ਨਮਕ, ਮਿਰਚ ਵਗੈਰਾ, ਕਾਲੀ ਮਿਰਚ, ਠੀਕ ਹੈ?
ਹਾਂ, ਪਾਓ, ਠੀਕ ਹੈ।
ਲਓ ਜੀ ਗਾਇਜ਼, ਆਪਾਂ ਨਮਕ ਮਿਰਚ, ਨਮਕ ਆਪਣੇ ਟੇਸਟ ਅਕੋਰਡਿੰਗ ਪਾ ਲੈਣਾ ਇਹਨਾਂ ਦੇ ਵਿੱਚ। ਤਕਰੀਬਨ ਹਰ ਘਰ ਬਣਦੀ ਹੈ ਗੋਭੀ ਵਾਲੇ ਪਰਾਂਠੇ, ਪਰ ਆਪਣਾ ਸਟਾਈਲ ਇਹ ਹੈ, ਆਪਾਂ ਇਸ ਤਰੀਕੇ ਦੇ ਨਾਲ ਬਣਾਉਂਦੇ ਹਾਂ ਜੀ, ਗ੍ਰਾਈਂਡ ਕਰਕੇ, ਠੀਕ ਹੈ। ਆਵਾਜ਼ ਮਾਰ। ਕਾਲੀ ਮਿਰਚ ਵੀ ਪਾਈ ਗਾਇਜ਼, ਓਨਲੀ ਨਮਕ, ਮਿਰਚ ਐਂਡ ਕਾਲੀ ਮਿਰਚ। ਮੈਂ ਇਸ ਤੋਂ ਇਲਾਵਾ ਕੁਝ ਨਹੀਂ ਪਾਉਂਦੀ, ਕਿਉਂਕਿ ਹਰੀਆਂ ਮਿਰਚਾਂ, ਧਨੀਆ ਵਗੈਰਾ ਮੈਂ ਆਲਰੇਡੀ ਪਾ ਲਿਆ ਹੋਇਆ। ਮਿਕਸ ਕਰ ਲਾਂਗੇ ਹੁਣ ਇਹਨੂੰ ਆਪਾਂ।
ਗੋਭੀ ਮੈਂ ਨਿਚੋੜ ਲਈ ਸੀ ਗਾਇਜ਼, ਹੁਣ ਵਿੱਚ ਜਰਾ ਪਾਣੀ ਨਹੀਂ ਹੈਗਾ ਤੇ ਜਦੋਂ ਆਪਾਂ ਰੋਟੀ ਬਣਾਉਣੀ ਹੈ, ਜਰਾ ਨਹੀਂ ਇਹਦੇ ਵਿੱਚੋਂ ਰੋਟੀ ਫਟਣੀ ਜਾਂ ਕੁਛ ਵੀ ਹੋਣਾ। ਰੋਟੀ ਆਪਣੀ ਪ੍ਰੋਪਰ ਗੋਲ ਬਣੇਗੀ ਤੇ ਵਧੀਆ ਬਣੇਗੀ। ਆਪਾਂ ਪਾਵਾਂਗੇ ਗੋਭੀ ਭਰ ਭਰ ਕੇ ਪਰਾਂਠੇ, ਕਿਉਂਕਿ ਮੈਨੂੰ ਤਾਂ ਗਾਇਜ਼ ਜਦੋਂ ਜਿੰਨੀ ਦੇਰ ਗੋਭੀ ਭਰ ਭਰ ਕੇ ਨਾ ਪਾਈ ਹੋਵੇ ਪਰਾਂਠਿਆਂ ਦੇ ਵਿੱਚ, ਆਪਾਂ ਨੂੰ ਮਜ਼ਾ ਨਹੀਂ ਆਉਂਦਾ ਗਾਇਜ਼। ਲੋ ਜੀ, ਆਪਾਂ ਮਿਕਸ ਅਪ ਕਰ ਲਿਆ ਸਾਰਾ, ਠੀਕ ਹੈ। ਦੇਖੋ ਗਾਇਜ਼, ਆਪਾਂ ਗੋਭੀ ਪਾਈ ਹੈ ਤੇ ਗੋਭੀ ਦੇ ਵਿੱਚ ਆਪਾਂ ਗਾਇਜ਼ ਥੋੜਾ ਥੋੜਾ ਧੂੜਾ ਵੀ ਪਾਵਾਂਗੇ। ਧੂੜਾ ਪਾਉਣ ਨਾਲ ਰੋਟੀ ਫਟਦੀ ਨਹੀਂ ਤੇ ਐ ਪ੍ਰੋਪਰ ਵਧੀਆ ਬਣਦੀ ਹੈ, ਗੋਭੀ ਨਿਕਲਦੀ ਨਹੀਂ ਬਾਹਰ। ਤੇ ਇੱਕ ਫੁਲਕਾ ਆਪਾਂ ਪਾਇਆ ਹੋਇਆ ਗਾਇਜ਼, ਜੋ ਕਿ ਦੇਖੋ ਇਸੇ ਤਰੀਕੇ ਨਾਲ ਹੀ ਮੈਂ ਵਿੱਚ ਥੋੜਾ ਜਿਹਾ ਧੂੜਾ, ਜਿਵੇਂ ਇਹਦੇ ਵਿੱਚ ਧੂੜਾ ਪਾਇਆ ਨਾ ਗਾਇਜ਼, ਉਵੇਂ ਇਹਦੇ ਵਿੱਚ ਹੀ ਧੂੜਾ ਪਾਇਆ ਸੀ। ਤੇ ਦੇਖੋ ਪ੍ਰੋਪਰ ਆਪਣਾ ਗੋਲ ਗੋਲ ਪਰਾਂਠਾ ਬਣਿਆ, ਮਜਾਲ ਹੈ ਵਿੱਚੋਂ ਨਿਕਲੀ ਹੋਵੇ ਗੋਭੀ। ਹਾਂ।
मुझे बाहर निकालने दे पहले पीछे।
ਓਏ, ਆਰਾਮ
बाहर निकालने दे।
ਬੱਚੇ ਤੰਗ ਹੀ ਬੜਾ ਕਰਦੇ ਰੋਬੀ ਨੂੰ। ਸੋ ਦੇਖੋ ਗਾਇਜ਼, ਕਿੰਨਾ ਵਧੀਆ ਪਰਾਂਠਾ ਬਣਿਆ। ਦੇਖੋ ਕਿੰਨਾ ਸੋਹਣਾ ਪਰਾਂਠਾ ਬਣਿਆ, ਦੇਖੋ ਗਾਇਜ਼। ਕਿਉਂਕਿ ਰੋਬਿਨ ਦੇ ਪਾਪਾ ਗਾਇਜ਼ ਨਹਾ ਰਹੇ ਨੇ, ਠੀਕ ਹੈ, ਤੇ ਸੋ ਨਹੀਂ ਤਾਂ ਉਹ ਫੋਨ ਫੜਦੇ ਤੇ ਮੈਂ ਤੁਹਾਨੂੰ ਕਰਕੇ ਦਿਖਾਉਂਦੀ। ਸੋ ਕੋਈ ਗੱਲ ਨਹੀਂ, ਰੋਬਿਨ ਗਿਆ ਛੱਡਣ ਤੇ ਆ ਲਵੇ। ਅੱਜ ਰੋਬਿਨ ਨੇ ਕਾਲਜ ਦੀ ਕੀਤੀ ਹੈ ਛੁੱਟੀ। ਦੇਖੋ ਪਰਾਂਠਾ ਬਣਿਆ ਮਸਤ। ਕਿਹਨੂੰ ਕਿਹਨੂੰ ਭੁੱਖ ਲੱਗ ਗਈ ਦੀ, ਦੇਖੋ ਦੇਖ ਕੇ ਦੇਖੋ ਗਾਇਸ। ਬਸ ਗਾਇਸ, ਮੈਂ ਇਸੇ ਤਰੀਕੇ ਨਾਲ ਹੀ ਬਣਾਉਂਦੀ ਆ। ਥੋੜਾ ਜਿਹਾ ਧੂੜਾ ਧੂੜ ਲੈਣਾ ਤੇ ਫਿਰ ਗੋਭੀ ਰੋਟੀ ਫਟਦੀ ਨਹੀਂ ਹੈਗੀ ਬਿਲਕੁਲ ਵੀ, ਵਧੀਆ ਬਣਦੀ ਹੈ। ਦੇਖੋ ਗੋਲ ਮੋਲ ਬਣੀ ਹੈ।
ਨੇੜੇ ਕਰਨਾ।
ਦੇਖੋ ਗਾਇਸ, ਇੱਧਰ ਦੇਖੋ, ਮਸਤ ਮਸਤ ਪਰਾਂਠੇ ਬਣ ਰਹੇ। ਦੇਖੋ, ਆਪਾਂ ਗੋਭੀ ਐਦਾਂ ਲੈ ਲਈ ਤੇ ਵਿੱਚ ਮੈਂ ਪਾਉਂਦੀ ਹੁੰਦੀ ਆ ਧੂੜਾ, ਠੀਕ ਹੈ ਜੀ।
ਧੂੜੇ ਪਾਉਣ ਦਾ ਕੀ ਫਾਇਦਾ?
ਫਿਰ ਜਿਵੇਂ ਗੋਭੀ ਗਿੱਲੀ ਹੁੰਦੀ ਹੈ ਨਾ ਥੋੜੀ ਜਿਹੀ, ਪਾਣੀ ਵਿੱਚੋਂ ਨਿਕਲਦਾ ਨਹੀਂ ਤੇ ਰੋਟੀ ਪ੍ਰੋਪਰ ਬਣਦੀ ਹੈ, ਰੋਟੀ ਫਟਦੀ ਨਹੀਂ। ਥੋੜਾ ਜਿਹਾ ਧੂੜਾ ਪਾ ਲਈਦਾ ਆਪਾਂ। ਇੱਧਰ ਦਿਖਾਓ, ਰੋਟੀ ਤਾਂ ਮੈਂ ਦਿਖਾਈ ਹੈ। ਆਹ ਦੇਖੋ, ਕਿਉਂਕਿ ਹੁਣ ਸੰਜੀਵ ਜੀ ਆ ਚੁੱਕੇ ਨੇ ਨਹਾ ਕੇ ਤੇ ਮੈਂ ਫਾਇਦਾ ਚੱਕਾਂ।
ਐ ਮਿੰਟ 'ਚ ਗੋਲ ਕਰਤੀ ਤੂੰ ਤਾਂ ਰੋਟੀ।
ਹੋਰ ਵੀ ਮਤਲਬ ਕਿ ਧੂੜਾ ਪਾਉਣ ਦਾ ਇਹ ਹੁੰਦਾ ਫਾਇਦਾ। ਦੇਖੋ, ਮਿੰਟਾਂ ਵਿੱਚ ਵੇਲੀ ਵੀ ਗਈ ਹੈ ਤੇ ਕੋਈ ਇੰਨੀ ਬਾਹਰ ਨਹੀਂ ਨਿਕਲੀ ਹੈਗੀ। ਦੇਖੋ, ਇੱਧਰ ਆਪਾਂ ਰਲ ਕੇ ਹੀ ਖਾਵਾਂਗੇ ਰੋਟੀ ਤੇ ਇੱਧਰ ਮੈਂ ਬਣਾ ਕੇ ਰੱਖ ਰਹੀ ਹਾਂ ਚਪਾਤੀ ਬਾਕਸ ਦੇ ਅੰਦਰ। ਠੀਕ ਹੈ ਗਾਇਸ, ਸਰਦੀਆਂ ਨੂੰ ਤਾਂ ਸਾਡੇ ਐਦਾਂ ਹੀ ਚੱਲਦਾ, ਕਦੀ ਗੋਭੀ ਪਰਾਂਠੇ, ਕਦੀ ਆਲੂ ਮੇਥੀ ਦੇ। ਠੀਕ ਹੈ, ਆ ਦੇਖੋ ਗੋਲ ਗੋਲ ਬਣੀ ਨਾ।
ਕੱਲ ਚੱਲਣਗੇ ਆਲੂ ਮੇਥੀ ਦੇ, ਹਨਾ?
ਕੱਲ ਆਲੂ ਮੇਥੀ ਦੇ ਪਰਾਂਠੇ।
ਚਾਹ ਵੀ ਮਾਰਦੀ ਬੜਕਾ।
ਥੋੜਾ ਬਹੁਤਾ weight ਵੀ ਹੋ ਜਾਂਦਾ ਵਾ ਸਰਦੀ 'ਚ ਪਰਾਂਠੇ ਪਰੂੰਠੇ ਖਾਣ ਨਾਲ। ਤੇ ਮੈਂ ਤੁਹਾਨੂੰ ਗਾਇਜ਼ ਇੱਕ ਚੂਰਨ ਫਿਰ ਲਿਆ ਕੇ ਦੱਸਾਂਗੀ ਕਿੱਦਾਂ, ਇੱਕ ਚੂਰਨ ਹੋਰ ਆਪਾਂ ਸੋਚਿਆ ਹੈ ਤੇ ਉਹ ਮੈਂ ਤੁਹਾਨੂੰ ਦੱਸਾਂਗੀ weight lose ਕਰਨ ਦਾ, ਤੇ ਉਹਦੀ ਵੀਡੀਓ ਵੀ ਮੈਂ ਜਲਦੀ ਲੈ ਕੇ ਆਉਂਗੀ, ਕਿਉਂਕਿ ਸਰਦੀ ਵਿੱਚ ਨਾ ਪਰਾਂਠੇ ਪਰੂੰਠੇ ਖਾਂਦੇ ਆ ਹਨਾ, weight ਤਾਂ ਜ਼ਰੂਰ ਵੱਧਦਾ ਹੀ ਵੱਧਦਾ ਹੈ ਮਾੜਾ ਮੋਟਾ 19 21। ਸੋ ਨੋ ਟੈਨਸ਼ਨ, ਕਿਉਂਕਿ ਸਵੇਰ ਦੀ ਰੋਟੀ ਖਾਣੀ ਚਾਹੀਦੀ। ਮੈਂ ਅੱਗੇ ਵੀ ਦੱਸਿਆ ਹੋਇਆ ਵਾ ਕਿ ਸਵੇਰ ਦੀ ਰੱਜ ਕੇ ਖਾਓ ਮਹਾਰਾਜਿਆਂ ਵਾਲਾ ਖਾਣਾ, ਠੀਕ ਹੈ ਨਾ? ਉਸ ਤੋਂ ਬਾਅਦ ਦਿਨ ਵਿੱਚ ਚਾਹੇ ਖਾਓ ਹੀ ਨਾ, ਥੋੜੀ ਬਹੁਤੀ ਖਾਓ, ਰਾਤ ਨੂੰ ਤਾਂ ਬਿਲਕੁਲ ਹੀ ਘੱਟ ਖਾਓ, ਸਵੇਰ ਦੀ ਰੱਜ ਕੇ ਖਾਓ ਰੋਟੀ। ਤੇ ਸੋ ਗਾਇਸ, ਕਿਵੇਂ ਲੱਗੇ ਤੁਹਾਨੂੰ ਗੋਭੀ ਵਾਲੇ ਪਰਾਂਠੇ? ਦੇਖੋ ਗਾਇਸ।
ਹੁਣ ਗੋਭੀ ਵਾਲੇ ਪਰੌਂਠੇ ਲਿਆ ਦਿਓ, ਮੇਰੇ ਤਾਂ ਮੂੰਹ 'ਚ ਪਾਣੀ ਆਈ ਜਾਂਦਾ ਵਾ, ਜਲਦੀ ਜਲਦੀ ਲਿਆ ਦਿਓ।
ਆ ਬਸ ਲਿਆ।
ਓਕੇ, ਮੈਂ ਵੇਟ ਕਰ ਰਿਹਾ ਤੁਹਾਡੇ ਅੰਦਰ, ਫਟਾਫਟ।
ਹਾਂਜੀ।
ਠੀਕ ਹੈ।
ਆ ਇੱਕ ਮਿੰਟ, ਇੱਧਰ ਵੀ ਥੋੜੀ ਜਿਹੀ ਬਣਾ ਦਿਓ ਇੱਕ ਪਰਾਂਠੇ ਦੀ ਹੋਰ।
ਆਹ ਦੇਖੋ ਜੀ।
ਦੇਖੋ ਜੀ, ਆਪਾਂ ਭਰ ਭਰ ਕੇ ਗੋਭੀ ਬਣਾਈ ਪਾਈ ਹੈ, ਬਣਾਈ ਨਹੀਂ, ਪਾਈ ਹੈ। ਦੇਖੋ, ਵਿੱਚ ਪਾਵਾਂਗੇ ਥੋੜਾ ਜਿਹਾ ਧੂੜਾ। ਪਿੱਛੇ ਜੇ ਮੈਨੂੰ ਇੱਕ ਸਬਸਕ੍ਰਾਈਬਰ ਦਾ ਕਮੈਂਟ ਆਇਆ ਸੀ, ਉਹਨਾਂ ਨੇ ਕਿਹਾ ਸੀ ਜੋ ਤੁਸੀਂ ਇਸ ਆਈਡੀਆ ਨਾਲ ਬਣਾਉਂਦੇ ਹੋ ਨਾ, ਤੇ ਇਹ ਆਈਡੀਆ ਟ੍ਰਿਕ ਬਹੁਤ ਵਧੀਆ ਹੈ, ਕਿਉਂਕਿ ਉਹ ਪਤਾ ਕੀ ਪਾਉਂਦੇ ਹੁੰਦੇ ਸੀ? ਪਨੀਰ ਪਾਉਂਦੇ ਸੀ, ਹੈਲੋ, ਕੱਦੂਕਸ ਕਰਕੇ ਭੋਰ ਕੇ ਨਾ ਪਨੀਰ ਪਾਉਂਦੇ ਸੀ। ਤੇ ਉਹਨਾਂ ਨੇ ਕਿਹਾ ਤੁਹਾਡੀ ਇਹ ਟ੍ਰਿਕ ਬਹੁਤ ਵਧੀਆ ਲੱਗੀ ਤੇ ਮੈਂ ਵੀ ਐਦਾਂ ਹੀ ਬਣਾਵਾਂਗੀ। ਆ ਦੇਖੋ, ਵਿੱਚ ਆਪਾਂ ਧੂੜਾ ਪਾਇਆ ਤੇ ਹੁਣ ਦੇਖੋ, ਮਜਾਲ ਆ, ਮੈਂ ਵੇਲਣਾ ਵੀ ਐ ਵਧੀਆ ਚਲਾ ਰਹੀ ਆ। ਦੇਖੋ, ਮਿੰਟਾਂ ਵਿੱਚ ਭਰ ਕੇ ਵੀ ਪਾਈ ਹੈ ਤੇ ਤਾਂ ਵੀ ਬਾਹਰ ਆਈ। ਦੇਖੋ ਗਾਇਸ, ਆਈ ਬਾਹਰ?
ਗੋਭੀ ਬਾਹਰ ਨਹੀਂ ਆ ਰਹੀ।
ਦੇਖੋ, ਠੀਕ ਹੈ ਨਾ, ਐਨ ਪ੍ਰੋਪਰ ਬਣਿਆ ਪਰਾਂਠਾ। ਤੇ ਇੱਧਰ ਜਿਹੜੇ ਪਰਾਂਠੇ ਬਣ ਰਹੇ ਨੇ, ਉਹ ਵੀ ਐਨ ਪ੍ਰੋਪਰ ਬਣ ਰਹੇ ਨੇ, ਦੇਖੋ।
ਚਲੋ ਲਿਆਓ, ਠੀਕ ਹੈ।
ਬਸ ਗਾਇਸ, ਮੈਂ ਲੈ ਕੇ ਆਈ। ਗਾਇਸ, ਆ ਦੇਖੋ ਜੀ, ਚਲੋ ਜੀ, ਦੇਖੋ ਗਾਇਸ, ਫੀਲਿੰਗ ਦੇਖੋ ਰੋਟੀ ਦੀ, ਦੇਖੋ ਜੀ, ਮਸਤ ਜ਼ਬਰਦਸਤ, ਦੇਖੋ।
Hello mummy.
ਹਾਂਜੀ।
ਮੈਂ ਚਾਬੀ ਦੇ ਆਇਆ ਸੀ ਗੱਡੀ ਦੀ ਤੇ ਉਹ ਸਰਵਿਸ ਵਾਲੇ ਆਏ ਤੇ ਗੱਡੀ ਲੈ ਗਏ।
ਠੀਕ ਹੈ, ਚਾਬੀ ਮਿਲ ਗਈ ਸੀ ਨਾ?
ਹਾਂ ਹਾਂ।
ਤੇ ਆ ਦੇਖਿਓ ਗਾਇਸ, ਮੈਂ ਨਾ ਆਲੂ ਛਿੱਲਿਆ ਤੇ ਅੰਦਰੋਂ ਇੰਨਾ ਖਰਾਬ ਆਲੂ ਨਿਕਲਿਆ ਨਾ, ਸੁੱਟ ਦਿੱਤਾ ਮੈਂ ਤਾਂ ਹੁਣ। ਬੜਾ ਹੀ ਸਾਰਾ ਉੱਤੋਂ ਸਾਫ਼ ਤੇ ਅੰਦਰੋਂ ਬਿਲਕੁਲ ਖਰਾਬ।
ਹੈਂ?
ਕਿਸੇ ਚੀਜ਼ ਦਾ ਭਰੋਸਾ ਨਹੀਂ ਹੈਗਾ। ਐਦਾਂ ਹੀ ਹੈ ਇਨਸਾਨਾਂ ਦੇ ਦਿਲ ਵੀ।
ਹਾਂ ਹਾਂ।
ਤੇ ਗਾਇਸ, ਬਸ ਹੁਣ ਦੁਪਹਿਰ ਦੇ ਲੰਚ ਵਿੱਚ ਆਪਾਂ ਬਣਾ ਰਹੇ ਹਾਂ ਆਲੂ ਮੇਥੀ ਦੀ ਸਬਜ਼ੀ।
ਆਲੂ ਮੇਥੀ ਦੀ ਸਬਜ਼ੀ ਗਾਇਸ।
ਟਾਰਚ ਨਹੀਂ ਜਗਾਈ ਤੂੰ ਅੱਜ?
ਟਾਰਚ?
ਹਾਂ, ਭੁੱਲ ਗਿਆ।
ਟਾਰਚ ਜਗਾ ਦੇਣਾ। ਇੱਕ ਮਿੰਟ ਗਾਇਸ, ਸਿਰਫ 1 ਮਿੰਟ। ਗਾਇਸ, ਟਾਰਚ ਜਗ ਚੁੱਕੀ ਹੈ, ਹੁਣ ਦੇਖੋ।
ਕਿੰਨੀ ਕਲੈਰਿਟੀ ਰਹਿੰਦੀ ਟਾਰਚ ਦੇ ਨਾਲ ਦੀ।
ਯੈਸ।
ਹਨਾ? ਸੋ ਗਾਇਸ, ਹੁਣ ਖਾ ਲੋਗੇ ਨਾ? ਸੁਨੇਹਾ ਨੇ ਬਣਾਏ ਸੀ ਛੋਲੇ, ਉਹ ਮੈਨੂੰ ਛੋਲੇ ਦੇ ਕੇ ਗਈ ਹੈ ਤੇ ਮੈਂ ਗੁੜੀਆ ਨੂੰ ਬਣਾ ਦੇਣੇ ਚਾਵਲ ਛੋਲਿਆਂ ਦੇ ਨਾਲ, ਉਹ ਖਾ ਲੈਂਦੀ ਹੈ ਚਾਵਲ ਛੋਲੇ। ਤੇ ਰੋਬਿਨ ਖਾਏਗਾ ਆਲੂ ਮੇਥੀ। ਗਾਇਸ, ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ। ਅੱਜ ਸੋਨੀਆ ਵੀ ਨਹੀਂ ਆਈ, ਸੋ ਮੈਂ ਸਾਰਾ ਝਾੜੂ ਪੋਚਾ ਵੀ ਲਗਾਇਆ। ਮੇਰੀ ਪਿੱਠ ਕਮਰ ਦਰਦ ਹੋਣ ਲੱਗ ਗਈ ਗਾਇਸ। ਪਤਾ ਕਿਉਂ? ਕੱਲ੍ਹ ਮੈਂ ਬੈੱਡ ਸਾਫ਼ ਕੀਤੇ ਸੀ, ਉਹਦੇ ਨਾਲ ਨਾ ਝੁੱਕ ਝੁੱਕ ਕੇ ਕੰਮ ਕੀਤਾ, ਢੋਆਂ ਉਹ ਚੱਕੀਆਂ ਤੇ ਉਹਦੇ ਨਾਲ ਕਮਰ ਦੀ ਬੈਂਡ ਵੱਜੀ ਵੀ। ਤੇ ਅੱਜ ਝਾੜੂ ਪੋਚਾ ਵੀ ਸਾਰਾ ਕੰਮ ਕਰਨਾ ਪਿਆ ਸੋਨੀਆ ਦੀ ਗੈਰ ਹਾਜ਼ਰੀ ਦੇ ਵਿੱਚ। ਤੇ ਹਾਂ, ਕੀ ਬਣ ਰਿਹਾ, ਕੀ ਬਣ ਰਿਹਾ? ਨਾ ਕਰ। ਚਲੋ ਜੀ ਗਾਇਸ, ਸ਼ਾਵਰ ਆਪਾਂ ਲੈ ਲਿਆ ਸੀ, ਰੈਡੀ ਹੋ ਗਏ। ਸਬਜ਼ੀ ਆਪਾਂ ਹੁਣ ਕੱਟ ਰਹੇ ਹਾਂ, ਠੀਕ ਹੈ। ਮੇਰੇ ਫੇਸ ਦੇ ਅੱਗੇ
ਦੱਸੋ।
ਹੁਣ ਮੈਂ ਜੋ ਤੈਨੂੰ ਕੰਮ ਕਿਹਾ ਸੀ, ਉਹ ਮੇਰੇ ਨਾਲ ਕੰਮ ਕਰਨ ਜਾਣਾ ਤੂੰ, ਓਕੇ, ਠੀਕ ਆ?
ਠੀਕ ਆ।
ਚਲੋ ਜੀ ਗਾਇਸ, ਮੈਂ ਫਟਾਫਟ ਬਣਾ ਦਾਂ ਸਬਜ਼ੀ। ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦਾ ਤੇ ਆਪਾਂ ਥੋੜਾ ਬਹੁਤਾ ਤੁਹਾਨੂੰ ਵੀ ਟਾਈਮ ਦਿੰਦੇ ਆ, ਵੀਡੀਓ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਦੇ ਆ, ਠੀਕ ਹੈ। ਸੋ ਗਾਇਸ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਹੁਣ ਮਿਲਦੇ ਆ ਤੁਹਾਨੂੰ ਇੱਕ ਕੱਲ੍ਹ ਵਧੀਆ ਜਿਹੀ ਪਿਆਰੀ ਜਿਹੀ ਵੀਡੀਓ ਲੈ ਕੇ, ਠੀਕ ਹੈ। ਇਸ ਵਲੌਗ the and ਕਰਦੇ ਹਾਂ। Bye guys, take care, good bye.